ਭਰਤੀ ਦਾ तकरीबन ਕੰਮ ਲਿਪਰੇ ਚੜ ਗਿਆ ਸਾਡੇ ਕੋਲੇ ਕਾਫੀ ਭਰਤੀ ਵਾਪਸ ਆ ਚੁੱਕੀ ਆ तकरीबन 13 ਲੱਖ ਦੇ ਕਰੀਬ ਭਰਤੀ ਵਾਪਸ ਆ ਚੁੱਕੀ ਆ ਬਾਕੀ ਆ ਰਹੀ ਆ ਲੇਕਿਨ ਇਹ ਵੀ ਜਿਹੜੇ ਡੈਲੀਗੇਟ ਨੇ ਹੁਣ ਸਟੇਟ ਦੇ ਤੇ ਡਿਸਟ੍ਰਿਕਟ ਦੇ ਚੁਣੇ ਗਏ ਨੇ ਸਰਕਲ ਦੇ ਡੈਲੀਗੇਟ ਜਿਨ੍ਹਾਂ ਨੇ ਇੱਕ ਕਾਪੀ ਭਰੀ ਆ ਉਹ ਆਲਰੇਡੀ ਬਣੀ ਗਏ ਨੇ ਸੋ ਇਹ ਸਰਕਲ ਦੇ ਡੈਲੀਗੇਟਾਂ ਦੀ ਅਸੀਂ ਮੀਟਿੰਗ ਬੁਲਾ ਰਹੇ ਹਾਂ ਜਿਨ੍ਹਾਂ ਨੇ ਇੱਕ ਇੱਕ ਕਾਪੀ 100 ਮੈਂਬਰ ਦੀ ਭਰਤੀ ਕੀਤੀ ਆ ਸੋ ਉਹਨਾਂ ਦੀਆਂ ਇਹ ਮੀਟਿੰਗਾਂ ਕਰਕੇ ਉਹਨਾਂ ਦੀ ਸਹਿਮਤੀ ਦੇ ਨਾਲ ਜੇ ਕਿਸੇ ਤੇ ਕੋਈ ਇਤਰਾਜ਼ ਹੁੰਦਾ ਤਾਂ ਕੱਲ ਖੁੱਲ ਕੇ ਦੱਸ ਸਕਦਾ ਉਹ ਤਰਾਹ ਹੀ ਦੂਰ ਕਰਨ ਦੀ ਕੋਸ਼ਿਸ਼ ਵੀ ਕਰਦੇ ਆ ਸੀ ਵੀ ਜਿਸ ਤਰ੍ਹਾਂ ਪਾਰਦਰਸ਼ੀ ਭਰਤੀ ਹੋਈ ਉਸੇ ਤਰ੍ਹਾਂ ਹੀ ਪਾਰਦਰਸ਼ੀ ਸਾਰੇ ਡੈਲੀਗੇਟ ਚੁਣੇ ਜਾਣ ਤੇ ਅੱਗੇ 11 ਤਰੀਕ ਨੂੰ ਫਿਰ ਅੱਗੇ ਜਿਹੜੀ ਜਿਹੜਾ ਚੋਣ ਦੀ ਪ੍ਰਕਿਰਿਆ ਹੋਣੀ ਹੈ ਪ੍ਰਧਾਨ ਦੀ ਬਰਾਤ ਵੀ ਜਿਹੜਾ ਅੰਤੜੀ ਜਾ ਰਹੇ ਹੋ ਪਾਰਟਿਕਲ ਨਹੀਂ ਕੌਣ ਮੈਨੇਜ ਨੂੰ ਜਾ ਰਹੇ ਸੌਰੀ ਡੈਲੀਗੇਟਸ ਨੇ ਆਪਾਂ ਪ੍ਰਧਾਨ ਚੁਣਨਾ ਹਾਂਜੀ ਉਹ ਆਈ ਦਾ ਤੁਸੀਂ ਨਹੀਂ ਨਾ ਅਸੀਂ ਕਮੇਟੀ ਨੇ ਜਿਹੜੀ ਕਮੇਟੀ ਦੀ ਜਿਹੜੀ ਜ਼ਿੰਮੇਵਾਰੀ ਸੀਗੀ ਵੀ ਉਹ ਭਰਤੀ ਹਾਲਾਂਕਿ ਕਮੇਟੀ ਦੀ ਜ਼ਿੰਮੇਵਾਰੀ ਸੱਤ ਮੈਂਬਰੀ ਬਣੀ ਸੀ ਉਹਦੇ ਦੋ ਸੀਵਾ ਦੇਗੇ ਸਾਡੀ ਜ਼ੁਮਰੀ ਇਹ ਸੀ ਕਿ ਸਾਰਿਆਂ ਨੂੰ ਇਕੱਠੇ ਕਰਨਾ ਠੀਕ ਹੈ ਉਹਦੇ ਵਿੱਚ ਇੱਕ ਧੜਾ ਨਹੀਂ ਪਿਲੋ ਸਹਿਮਤ ਹੋਇਆ ਅਕਾਲ ਤਖਸ ਦੇ ਹੁਕਮ ਨੂੰ ਨਹੀਂ ਮੰਨੇ ਆ ਤੇ ਹੁਣ ਵੀ ਅਸੀਂ ਉਹਨਾਂ ਨੂੰ ਕਿੱਥੀ ਲਿਖ ਰਹੇ ਆ ਕੱਲ ਨੂੰ ਜਾਂ ਪਰਸੋਂ ਵੀ ਉਹ ਵੀ ਉੱਥੇ ਆ ਕੇ ਸਹਿਮਤ ਹੋ ਉਹ ਸਾਰਿਆਂ ਨੂੰ ਅਸੀਂ ਇਕੱਠੇ ਕਰੀਏ ਤੇ ਅਕਾਲੀ ਦਲ ਨੂੰ ਮਜ਼ਬੂਤ ਕਰੀਏ ਹਜੇ ਨਹੀਂ ਇਕੱਠੇ ਹੁੰਦੇ ਨਹੀਂ ਹੈ ਫਿਰ ਫਿਰ ਹਾਂ ਫਿਰ ਉਹ ਛੁੱਟ ਲੈਣਗੇ ਤੇ ਅੱਗੇ ਫਿਰ ਉਸ ਤੋਂ ਬਾਅਦ ਉਹ ਜੋ ਅਗਲਾ ਪ੍ਰੋਸੈਸ ਜੋ ਵੀ ਹੋਊ ਚੱਲੂਗਾ ਜੀ ਫਿਰ ਹਜੇ ਭਾਜਪਾ ਵੀ ਹੋ ਰਿਹਾ ਨਹੀਂ ਨਹੀਂ ਹਜੇ ਤੱਕ ਕੋਈ ਇਦਾਂ ਦਾ ਮਸਲਾ ਹੀ ਨਹੀਂਗਾ ਜੀ ਸਾਡੀ ਤਾਂ ਹਜੇ ਸਿਰਫ ਜਿਹੜੀ ਡਿਊਟੀ ਸਾਡੀ ਆ ਉਹ ਸਿਰਫ ਇੱਥੇ ਤੱਕ ਦਾ ਉਸ ਤੋਂ ਅਗਲੀ ਅਗਲੀ ਜਿਹੜੀ ਕੋਈ ਲੀਡਰਸ਼ਿਪ ਚੁਣੀ ਜਾਊਗੀ ਉਹ ਅਗਲਾ ਆਪਣਾ ਫੈਸਲਾ ਲੈਣਗੇ ਜਿੰਨਾ ਪੰਜਾਬ ਦੇ ਵਿੱਚ ਕਿ ਮਦਿਕਸ਼ੀਆ ਸਾਹਿਬ ਨੂੰ ਪਾ ਕੇ ਦੇਖੋ ਇਹ ਅਕਾਲੀ ਦਲ ਨੇ ਬਹੁਤੋ ਮੈਡ ਬੈਠੀ ਕੀਤੀ ਦੇਖੋ ਜੀ ਉਹ ਤਾਂ ਹੁਣ ਅਕਾਲੀ ਦਲ ਦਾ ਫਰਜ਼ ਬਣਦਾ ਸੀਗਾ ਅ ਪਿੱਛੇ ਜਿਹੜੀ ਵੀ ਜਿਹੜੀ ਲੀਡਰਸ਼ਿਪ ਹੈਗੀ ਆ ਕਿਉਂਕਿ ਸਾਡੀ ਦਾ ਡਿਊਟੀ ਭਰਤੀ ਤੇ ਲੱਗੀ ਹੋਈ ਆ ਨਾ ਯੋ ਆਪਦੀ ਜੋ ਵੀ ਜਿਹੜੇ ਮਸਲੇ ਹੈਗੇ ਨੇ ਚਾਹੇ ਕੋਈ ਜਾਤੀ ਹੋਰੀ ਹੈਗੇ ਨੇ ਤਕਰੀਸ਼ਾ ਹੀ ਹੋਰੀ ਹੈ ਉਹਦੇ ਤੇ ਉਹ ਕੰਮ ਪਾਰਟੀ ਪਹਿਰਾ ਦਵੇ ਜਦੋਂ ਇਹ ਨਵਾਂ ਕੋਈ ਪਾਰਟੀ ਹੋਣ ਦੇ ਵਿੱਚ ਆਉਂਦੀ ਆ ਚੋਣ ਤੋਂ ਬਾਅਦ ਨਵੀਂ ਲੀਡਰਸ਼ਿਪ ਆਉਂਦੀ ਆ ਕੇ ਉਸ ਤੋਂ ਬਾਅਦ ਫਿਰ ਇਹ ਇਹ ਆਪਦਾ ਕੰਮ ਕਰਨਗੇ ਸਾਰੇ ਇਕੱਲੀ ਗੱਲ ਜੇ ਇਕੱਠਾ ਹੋ ਸਕਦਾ ਨਹੀਂ ਹੋਣਾ ਚਾਹੀਦਾ ਕੱਲ੍ਹ ਦਿਨ ਇਕੱਠੇ ਇਹਦੇ ਵਿੱਚ ਸਿਰਫ ਤਿਆਗ ਦੀ ਭਾਵਨਾ ਦੀ ਲੋੜ ਆ ਜਦੋਂ ਤੱਕ ਲੀਡਰਸ਼ਿਪ ਦੇ ਵਿੱਚ ਤਿਆਗ ਦੀ ਭਾਵਨਾ ਨਹੀਂ ਹੁੰਦੀ ਉਦੋਂ ਤੱਕ ਇਹ ਪਾਰਟੀ ਜਿਹੜੀ ਉਹ ਨਹੀਂ ਮਜ਼ਬੂਤ ਨਹੀਂ ਹੋ ਸਕਦੀ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋਣਾ ਚਾਹੀਦਾ ਤੇ ਸਾਡੀ ਪੂਰੀ ਕੋਸ਼ਿਸ਼ ਆ ਕਿ ਅਸੀਂ ਇਕੱਠੇ ਕਰਨ ਲਈ ਜਿੰਨੇ ਹੋ ਸਕਦਾ ਯਤਨ ਕਰੀਏ ਬਾਕੀ ਅਗੇ ਪਰਮਾਤਮਾ ਜਾਣਗੇ ਤਿਆਗ ਕੌਣ ਕਰੇ ਤਿਆਗ ਤਾਂ ਸਭ ਤੋਂ ਪਹਿਲਾਂ ਸੁਨੀਲ ਸਿੰਘ ਬਾਦਲ ਤਿਆਗ ਕਰੇ ਨੂੰ ਤਿਆਗ ਚਾਹੀਦਾ ਜੇ ਉਹ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਚਾਹੁੰਦੇ ਨੇ ਪੰਜਾਬ ਦਾ ਭਲਾ ਚਾਹੁੰਦੇ ਨੇ ਪੰਥ ਦਾ ਭਲਾ ਚਾਹੁੰਦੇ ਨੇ ਤਾਂ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੁੰਦੇ ਆ ਤਾਂ ਉਹਦੇ ਲਈ ਯਾ ਅਗ੍ਰੀਕਲ ਅਸੀਂ ਆਪ ਬੈਠੇ ਹਾਂ ਯਾਤਰਾ ਤਿਆਗ ਦੇਣੇ ਤਿਆਰ ਆਂ ਪੰਥ ਦੇ ਭਲੇ ਲਈ ਪੰਜਾਬ ਦੇ ਭਲੇ ਲਈ ਪਾਰਟੀ ਦੇ ਭਲੇ ਲਈ ਸ੍ਰੀ ਬਾਜ਼ਰ ਪਿਛੜ ਕੇ ਸਾਰਿਆਂ ਬੰਦਿਆਂ ਦੇ ਖਿਲਾਫ ਇਹ ਸਰਕਾਰ ਨਹੀਂ ਕਰ ਰਹੀ ਕਿਸੇ ਤਮਕੀਬ ਉਹ ਜਿਹੜੀ ਕਿਸੇ ਨੂੰ ਫਾਈਲ ਘਾਟੂ ਰਹੀ ਅੱਜ ਆਇਆ ਲੱਗਿਆ ਕਿ ਜੀਵਾਦਾਂ ਦੇ ਨਾਮ ਤੇ ਲਿਖੀ ਤੇ ਦੇਖੋ ਤਾਂ ਹਮ ਸਰਕਾਰ ਹੀ ਜਾਣਦੇ ਜਾਉਦੇ ਹਾਂ ਸਿਆਸਤਦਾਨ ਸਭ ਨੂੰ ਵੱਧ ਜਾਣਦੇ ਹੁੰਦੇ ਤੁਮੇ ਤੋਂ ਬਾਰੇ ਬੈਕ ਕੀ ਟਿੱਪਣੀ ਕਰਨਾ ਚਾਹ ਰਹੇ ਹੋ ਤੁਸੀਂ ਤੁਮੇ ਤੋਂ ਬਾਰੇ ਆਪਣੀ ਗੱਲ ਕਰੋ ਹੈਨਪੂਲ ਦਿੱਤਰੋ ਅੰਕਾ ਸਰ ਬਿਲਕੁਲ ਗਲਤ ਹੋ ਰਿਹਾ ਵਾ ਇਹ ਜਿਹੜੀ ਪਾਲਿਸੀ ਲੈ ਕੇ ਆਏ ਨੇ ਇਹਦੇ ਨਾਲ ਕਿਸਾਨਾਂ ਦਾ ਉਜਾੜਾ ਵਾ ਬਹੁਤ ਵੱਡਾ ਕਿਸਾਨੀ ਦਾ ਨੁਕਸਾਨ ਹੋਊਗਾ ਕਿਉਂਕਿ ਡਿਮਾਂਡ ਤੇ ਸਪਲਾਈ ਤੁਹਾਡੀ ਜਿਹੜੀ ਡਿਮਾਂਡ ਕਿੰਨੀ ਆ ਤੇ ਸਪਲਾਈ ਕਿੰਨੀ ਆ ਜਿੰਨਾ ਤੁਸੀਂ ਜ਼ਮੀਨ ਐਫਰ ਕਰ ਰਹੇ ਹੋ ਤੇ ਉਹਦੇ ਲੋੜ ਹੀ ਹੈ ਨਹੀਂਗੀ ਆਲਰੇਡੀ ਇਹ ਜਿੰਨੀ ਹੁਣ ਲੁਧਿਆਣੇ 24 ਅਰ ਕਿਲਾ ਕੁਆਰ ਕਰ ਰਹੇ ਨੇ ਆਉਣ ਵਾਲੇ ਮੇਰਾ ਖਿਆਲ 100 150 ਸਾਲ ਵੀ ਲੋੜ ਨਹੀਂ ਹੋਣੀ ਉਸ ਲਈ ਇਹਦਾ ਕਿਸਾਨ ਵੀ ਵਿਰੋਧ ਕਰ ਰਹੇ ਨੇ ਸਾਰੀਆਂ ਜਥੇਬੰਦੀਆਂ ਵੀ ਸਾਰੀਆਂ ਪੋਲੀਟੀਕਲ ਪਾਰਟੀਆਂ ਵੀ ਸੋ ਮੈਨੂੰ ਨਹੀਂ ਲੱਗਦਾ ਵੀ ਇਹ ਨਿਪਟੇ ਚੜੂਗਾ ਵਾਪਸ ਨਹੀਂ ਪਾਉਂਗੀ ਸਰਕਾਰ ਕੋਲ ਪਰ ਜੇਕਰ ਵੀ ਸਰਕਾਰ ਦੀ ਕਾਰਗੁਜ਼ਾਰੀ ਦਾ ਹੋਰ ਕੀ ਤਾਂ ਰੈਲਪਨ ਨੂੰ ਸੜਕ ਦੇ ਬਾਹਰ ਬੁਲਦੇ ਨੇ ਤਾਂ ਲੋਕ ਦੱਸਣਗੇ ਜੀ ਤਾਂ ਪਤਾ ਹੀ ਹੁਣ ਹਰ ਵਰਗ ਦੁਖੀ ਆ ਜੀ ਹਰ ਵਰਗ ਸਰਕਾਰ ਤੋਂ ਵਾਝਾ ਬਾਕੀ ਕਾਰਗੁਜ਼ਾਰੀ ਤਾਂ ਜੋ ਇਲੈਕਸ਼ਨ ਆਉਂਦੀ ਉਹ ਤੋਂ ਪਤਾ ਲੱਗਦਾ ਹੁੰਦਾ ਤੁਸੀਂ ਇੱਦਾਂ ਲੱਗਦਾ ਜਿਵੇਂ ਗੱਡੀ ਕਿੱਥੇ ਜਾ ਰਹੀ ਹੈ ਉਹ ਕਹਿ ਰਹੇ ਹੋ ਪਰ ਇਹ ਗੁੱਸਾ ਨਾਲ ਚੜਨਗੇ ਤੁਹਾਡੇ ਜਿਵੇਂ ਕਈ ਚਾਹਵਾ ਆਨੇ ਵੇ ਨਹੀਂ ਇਹ ਬਹੁਤ ਵੇਖ ਕੇ ਭੜੀ ਹੋ ਜਾਏ ਨਹੀਂ ਮੈਨੂੰ ਲੱਗਦੇ ਨਹੀਂ ਕੋਈ ਬਹਿ ਕੇ ਫੈਸਲਾ ਹੋ ਜੂਗਾ ਪਹਿਲਾਂ ਸਾਡੇ ਚਾਹ ਬਣੀ ਨਹੀਂ ਮੈਂ ਦਾ ਦਾਅਵਾਦਾਰ ਨਹੀਂ ਹੈ ਕਿਸੇ ਚੀਜ਼ ਦਾ ਵੀ ਅਸੀਂ ਤਾਂ ਸਿਰਫ ਆਪਦੀ ਜਿਹੜੀ ਸੇਵਾ ਲੱਗਿਓ ਨਿਵਾ ਰਹੇ ਆ ਉਹਦੇ ਵਿੱਚ ਮੇਰੀ ਕੋਈ ਦਾਅਵਦਾਰੀ ਨਹੀਂ ਹੈਗੀ ਬਾਕੀ ਮੀਟਿੰਗ ਹੋਊ ਵਿੱਚ ਫੈਸਲਾ ਹੋਊ ਬਾਕੀ ਦਾ ਡੈਲੀਗੇਟਾ ਨਹੀਂ ਕਰਨਾ ਜੋ ਆਮ ਖਬਰਾਂ ਜੋ ਕੰਸੋਵਾ ਚੱਲਦੀਆਂ ਨੇ ਉਹ ਤਾਂ ਬੀਬੀ ਵੀ ਫੇਰ ਉਹ ਗਿਆਨੀ ਹੱਥੀਂ ਕਰਦਾ ਚੱਲਦਾ ਤਹੋ ਅਸੀਂ ਚਾਹੁੰਦੇ ਹਾਂ ਕਿ ਪੰਥਕ ਕੋਈ ਜਿਹੜਾ ਅੱਗੇ ਆਵੇ ਨਾ ਇੱਕ ਕੰਤਰ ਪਲੇਟਫਾਰਮ ਅਸੀਂ ਆਨਲਾਈਨ ਸੇ ਕੰਮ ਦੇ ਕੇ ਜਾਈਏ ਤੇ ਬਾਕੀ ਤਾਂ ਜੀ ਸਾਹਿਬ ਜਾਣਦੇ ਕੀ ਹੋਣਾ